ਬਹੁਤ ਪਿਆਰ ਕੀਤਾ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਔਰ ਬਹੁਤ ਇੱਕ ਦੋ ਦਿਨ ਦੇ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ ਉਹਨਾਂ ਦਾ ਐਲਾਨ ਹੋ ਰਿਹਾ ਦਾ ਔਰ ਅਸੀਂ ਇਹ ਪੰਦ ਕੀਤਾ ਕਿ ਪੰਜਾਬ ਦੀਆਂ ਸਾਰੀਆਂ ਨਗਰ ਨਿਗਮ ਜਿਹੜੀਆਂ ਉਹ ਚੋਣਾਂ ਜਿੱਤਣੀਆਂ ਆਪਣੇ ਮੇਲ ਬਣਾਉਣੇ ਜਿੱਦਾਂ ਜਿਵਨੀ ਚੋਣਾਂ ਲੜੀਆਂ ਇਦਾ ਹੀ ਉਹ ਚੋਣਾਂ ਲੜਾਂ ਕੀ ਆ ਜਾਓਗੇ ਤੁਹਾਡੇ ਚੇਲੇ ਰਹੇ ਨੇ ਗੁਰੂ ਜੀ ਨਾਲ ਹਮੇਸ਼ਾ ਰਹੇ ਹੋ ਤੁਹਾਡੇ ਰਹਿਨ ਭਾਈ ਇਹ ਸਫਲ ਕੀਤਾ ਹੈ ਤਾ ਇਸ ਤੱਕ ਦਾ ਨਾ ਜੀ ਦੇਖੋ ਬੰਦਾ ਜੋ ਮਿਹਨਤ ਕਰਦਾ ਮਿਹਨਤ ਤੇ ਇਮਾਨਦਾਰੀ ਪਾਰਟੀ ਪ੍ਰਤੀ ਵਫਾਦਾਰੀ ਬਸ ਜੇ ਤੁਹਾਡੀ ਇਹ ਗੋਣਿਆ ਤੇ ਸਮੇਂ-ਸਮੇਂ ਤੇ ਤੁਹਾਨੂੰ ਹਰ ਚੀਜ਼ ਮਿਲ ਜਾਂਦੀ ਹੈ ਬੜਾ ਮੰਨ ਖੁਸ਼ ਹੈ ਸ਼ਹੀਦੀ ਨੂੰ ਵਧੀਆ ਕੰਮ ਮਿਲਿਆ ਕੰਮ ਕਰਾਂਗੇ ਅਲਕੇ ਅੱਗੇ ਵੀ ਅਸੀਂ ਤਾਂ ਇਕੱਠੇ ਲੈਂਦੇ ਆ ਸਾਡੀ ਦੇ ਜੋੜੀ ਆ ਇਕੱਠਿਆਂ ਦੀ ਇਕੱਠੇ ਕੰਮ ਕਰਦੇ ਆ ਜਿੰਦਰਨਾਵਾਂ ਨੇ ਸਟੇਜ ਤੋਂ ਕਿਹਾ ਜੀ ਕੱਲ ਦਾ ਜੰਮਿਆ ਮੁੰਡਾ ਉਹ ਕਿੱਥੇ ਕਿੱਥੇ ਸਿਕਿੰਦਰਨਾਵਾਂ ਦੇ ਰਹਾ ਕਹਿੰਦਾ ਕੱਲ ਦਾ ਜੰਮਿਆ ਮੁੰਡਾ ਉਹ ਕਿੱਥੇ ਉਹ ਬੱਸੋ ਦਾ ਜੰਮਿਆ ਜਣਾ ਉਹ ਕਿੱਥੇ ਹੁਣ ਇਹਦੇ ਇੱਥੇ ਕੱਲ ਦੇ ਕੱਲ ਦੇ ਜੰਮਿਆਂ ਦੇ ਇਹਨਾਂ ਦੀਆਂ ਇਹਦਾ ਦੀ ਹਕੀਕਤ ਇਹਦਾ ਉਹ ਉਹ ਨਾਸੀ ਧੂਈ ਦਿੱਤਾ ਉਹਨਾਂ ਦੇ ਨਹੀਂ ਦੇ ਕਾਬੂ ਆਉਂਦੇ ਕਿੱਥੇ ਕਿਤੇ ਕਾਬੂ ਥੋੜਾ ਕਿਉਂ ਆ ਕੇ ਬੋਲੇ ਬੜਾ ਸ਼ਾਇਦ ਲੜਨਾ ਜਾਣਦੇ ਆ ਲੜਾਂਗੇ ਇਹਨਾਂ ਨਾਲ ਅਜੇ ਹੋ ਲੜਾਈ ਇੱਥੇ ਇਸ ਅੱਗੇ ਜਿਹੜਾ ਪ੍ਰਵਾਦਵਾਦ ਹੈ ਹੰਕਾਰਵਾਦ ਹੈ ਉਹਨੂੰ ਖਤਮ ਕਰਾਂਗੇ ਭਾਈ ਸਾਤਾ ਅਗਲਾ ਸਫਰ ਕਿੱਸਾ ਕਰ ਬਹੁਤ ਵਧੀਆ ਵਿਕਾਸ ਹੀ ਵਿਕਾਸ ਪੂਰੇ ਪੰਜਾਬ ਦੇ ਮੈਂ ਡੁੱਲੀ ਜਾਂਦੀ ਹੈ ਨਹੀਂ ਨਹੀਂ పార్టీ ਮੇਰੀ ਮੈਂ ਧੰਨਵਾਦ ਕਰਦਾ ਜਿਨੇ ਇਨਾਂ ਵਿਸ਼ਵਾਸ ਕੀਤਾ ਮੇਰੇ ਤੇ ਮੈਂ ਰਹਿ ਨਹੀਂ ਕਿਉਂਕਿ ਮੈਂ ਤੇ ਨਾ ਮਾਣਾ ਮੈਂ ਅੱਗੇ ਕਹਿਣਾ ਹੁਣ ਜ਼ਿੰਮੇਵਾਰੀ ਦਿੱਤੀ ਹੈ ਉਹਨਾਂ ਨੇ ਤੇ ਮਿਹਨਤ ਕਰਾਂਗੇ ਔਰ ਉਸ ਪਰਮਾਤਮਾ ਦਾ ਓਟ ਆਸਰਾ ਆਸ਼ੀਰਵਾਦ ਲੈ ਕੇ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਪੜਾ ਜਿਹੜੇ ਪੂਰੇ ਕਰਾਂਗੇ ਜ਼ਿੰਮੇਵਾਰੀ ਫਿਰ ਰਿਆ ਸਾਰਾ ਸੁਖਨਾਲਾ ਦਾ ਸਫਰ ਕਹਿੰਦਾ ਤਾਂ ਚੱਲ ਕੇ ਹੁਣ ਤੱਕ ਪੜਾ ਮੈਂ ਮੈਂ ਕਹਿੰਦਾ ਜੀ ਮੇਰੀ ਜ਼ਿੰਦਗੀ ਦਾ ਪਹਿਲਾ ਏਡਾ ਵੱਡਾ ਕਿਉਂਕਿ ਸਫਰ ਤੇ ਹਲਕੇ ਚ ਵੀ ਚੱਲਦੇ ਰਹਿੰਦੇ ਸੀ ਫਿਰ ਉਸ ਤੋਂ ਬਾਅਦ ਲੋਕ ਸਭਾ ਚ ਵੀ ਐਸ ਕੀ ਪੰਜਾਬ ਦਾ ਜਿਹੜਾ ਸਫਰ ਤੈ ਕੀਤਾ ਵਾਕਿਆ ਪੰਜਾਬ ਦੇ ਲੋਕਾਂ ਦਾ ਸੰਗਤ ਦਾ ਮੈਂ ਸਦਾ ਰਣੀ ਆ ਜਿਨ੍ਹਾਂ ਨੇ ਇਹਨਾਂ ਮਾਨ ਸਤਿਕਾਰ ਪਿਆਰ ਦਿੱਤਾ ਪਟਾਕੇ ਚੱਲਣਦੇ ਆ ਤਾਂ ਤੁਸੀਂ ਵੀ ਪਟਾਕੇ ਪਵਾਇਆਦੇ ਉਹ ਪਰਮਾਤਮਾ ਉਹ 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 ਨੀਲੀ ਛਤਰੀ ਵਾਲਾ ਜੀ ਇਨਸਾਨੀ ਜਿਨ੍ਹਾਂ ਨੇ ਸਟੇਜਾਂ ਤੋਂ ਕਿਹਾ ਸੀ ਕੱਲ ਦਾ ਜੰਮਿਆ ਮੁੰਡਾ ਤੁਹਾਡੇ ਸਾਹਮਣੇ ਆਇਆ ਮੈਂ ਨਹੀਂ ਕੁਝ ਵੀ ਕਿਹਾ ਮੇਰੇ ਇਕਾਲਪੁਰਖ ਨੇ ਤੇ ਮੇਰੇ ਲੋਕਾਂ ਨੇ ਆਪੇ ਜਵਾਬ ਦਿੱਤਾ ਅੱਗੇ ਦੀਆਂ ਕਿਸਮੀਆਂ ਰਹਿਣਗੀਆਂ ਕਿਉਂਕਿ ਢਾਈ ਸਾਲ ਬੀਤ ਗਿਆ ਅੱਗੇ ਢਾਈ ਸਾਲ ਹੋਲੇ ਹੋ ਗਏ। ਅੱਗੇ ਤਾਂ ਜੋ-ਜੋ ਸਮਾਂ ਬੀਤਦਾ ਜਾਊਗਾ ਵਧੀਆ ਹੋਊਗਾ ਜੀ। ਅ ਅੱਜ ਜੋ ਸ਼ੁਕਰਾਨਾ ਯਾਤਰਾ ਸਾਡੇ ਮਾਨਯੋਗ ਪ੍ਰਧਾਨ ਅਮਨ अरोड़ा ਜੀ ਔਰ ਐਕਟਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਕੱਢੀ ਗਈ ਸੀ ਉਹ ਕੱਲ ਸ਼ਾਮ ਨੂੰ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਕੇ ਦੁਰਗਾਣਾ ਮੰਦਿਰ ਦਰਸ਼ਨ ਕਰਕੇ ਅੱਜ ਦੂਜੇ ਪੜਾਅ ਦੇ ਵਿੱਚ ਬਟਾਲੇ ਵਿੱਚ ਜਿਹੜੀ ਉਹ ਪਹੁੰਚ ਚੁੱਕੀ ਆ ਔਰ ਬਟਾਲੇ ਸ਼ਹਿਰ ਦੇ ਵਿੱਚ ਬਹੁਤ ਲੋਕ ਜਿਹੜੇ ਆ ਉਤਸ਼ਾਹਤ ਨੇ ਕਿਉਂਕਿ ਬਟਾਲੇ ਦਾ ਮਾਣ ਜਿਹੜਾ ਵਾ ਉਹ ਸਾਰੇ ਪੰਜਾਬ ਦੇ ਵਿੱਚ ਵਧਿਆ ਵਾ ਔਰ ਸੰਗਠਨ ਦੇ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਸ਼ਹਿਰੀ ਕਲਸੀ ਜੀ ਨੂੰ ਮਿਲੀ ਆ ਜਿਹਦੇ ਨਾਲ ਪਾਰਟੀ ਦੇ ਵਿੱਚ ਇੱਕ ਬੜੀ ਨਵੀਂ ਰੂਹ ਫੂਕੀ ਗਈ ਆ ਪਾਰਟੀ ਵਲੰਟੀਅਰ ਦੇ ਵਿੱਚ ਬਹੁਤ ਹੀ ਉਤਸ਼ਾਹ ਵਾ ਔਰ ਸਾਡੇ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਇੱਕ ਦੋਹਰੀ ਖੁਸ਼ੀ ਆਈ ਇੱਕ ਤੇ ਡੇਰਾ ਬਾਬਾ ਨਾਨਕ ਦੀ ਜਿਮਣੀ ਜਿਹੜੀ ਚੋਣ ਸੀਗੀ ਉਹ ਪਾਰਟੀ ਨੇ ਜਿੱਤੀ ਆ ਔਰ ਦੂਜਾ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਜਿਹੜਾ ਐਕਟਿੰਗ ਪ੍ਰਧਾਨ ਲਾਇਆ ਗਿਆ ਇਹਦੇ ਨਾਲ ਸਾਡੀ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਪਲ ਮਿਲਿਆ ਇਤਿਹਾਸ ਵੀ ਬਣ ਗਿਆ ਜੀ ਬਹੁਤ ਵੱਡੀ ਪਾਬੂ ਜਿਹੜਾ ਪਹਿਲੀ ਵਾਰ ਕਿਸੇ ਪੰਜਾਬ ਨੂੰ ਇੰਨੀ ਸਿੱਟਾ ਪੰਜਾਬ ਦੇ ਵਿੱਚ ਕੂਰੀ ਇਹ ਤੇ ਜੀ ਸ਼ੁਕਰਾਨਾ ਉਸ ਪ੍ਰਮਾਤਮਾ ਦਾ ਔਰ ਪੰਜਾਬ ਦੇ ਲੋਕਾਂ ਦਾ ਸਾਥ ਹੈ ਔਰ ਵਿਰੋਧੀਆਂ ਦੇ ਜਿਹੜੇ ਭਲੇਖੇ ਸੀਗੇ ਉਹ ਕੱਢ ਦਿੱਤੇ ਆ ਲੋਕਾਂ ਨੇ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਆਉਣ ਨੂੰ ਤਿਆਰ ਆਸੀਂ ਪੌੜੀਆਂ ਚੜ੍ਹਨ ਨੂੰ ਤਿਆਰ ਆ ਦੋ ਕਾਂਗਰਸ ਦੇ ਜਿਹੜੇ ਥੰਮ ਸੀਗੇ ਸੁਖਜਿੰਦਰ ਸਿੰਘ ਧੰਦਾਵਾ ਜਿਹੜੇ ਡਿਪੀਸੀਐਮ ਰਹੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਆਪੋ ਆਪਣੀਆਂ ਸੀਟਾਂ ਤੋਂ ਬੜੀ ਸ਼ਰਮਨਾਕ ਹਾਰ ਜਿਹੜੀ ਆ ਇਹਨਾਂ ਨੂੰ ਦੇਖਣ ਲਈ ਮਿਲੀ ਆ ਔਰ ਇਹ ਜਿਹੜੀਆਂ ਜਮਨੀ ਇਲੈਕਸ਼ਨਾਂ ਨੇ ਇਹਨਾਂ ਨੇ ਪਿਛੇ ਜਿਹੜੀ ਆ 227 ਦੀ ਇਲੈਕਸ਼ਨਾਂ ਦੀ ਉਹ ਸੈੱਟ ਕਰ ਦਿੱਤੀ ਆ ਔਰ ਜਿਹੜੀਆਂ ਬਾਕੀ ਵੀ ਚੋਣਾਂ ਹੋਣ ਵਾਲੀਆਂ ਨੇ ਚਾਹੇ ਉਹ ਕਾਰਪੋਰੇਸ਼ਨਾਂ ਦੀਆਂ ਹੋਣ ਨਗਰ ਕਮੇਟੀ ਦੀਆਂ ਹੋਣ ਬਲਾਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ ਉਹਨਾਂ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਆ ਹੁਣ ਜਾਂ ਫਿਰ ਜਿੱਦ ਪੰਜਾਬ ਦੇ ਵਿੱਚ ਦਰਜ ਕਰੇ ਜਗਨੂ ਜੀ ਉਹਨਾਂ ਲੋਕਾਂ ਨੂੰ ਵੀ ਸ਼ਾਇਦ ਜਵਾਬ ਮਿਲ ਗਿਆ ਕਿਰੇ ਅਮਨ ਸ਼ੇਸ਼ ਸ਼ਰੀ ਕਮਸੀ ਨੂੰ ਸਟੇਜ ਤੋਂ ਕੱਲ ਦਾ ਜੰਮਿਆ ਮੁੱਦਾ ਕਿਤੇ ਵੇਖੋ ਇੱਕ ਇੰਗਲਿਸ਼ ਕਹਾਵਤ ਆ ਚਾਈਲਡ ਇਜ਼ ਫਾਦਰ ਆਫ ਅ ਮੈਨ ਉਹ ਕਦੀ ਕਹਿ ਦਿੰਦੇ ਨੇ ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ ਸੋ ਕਹਿਣ ਦਾ ਭਾਵ ਆ ਕਿ ਸੰਗਤ ਸਮਰਾਥਿਆ ਇਹ ਉਸ ਪਰਮਾਤਮਾ ਦੇ ਸਿਰ ਆ ਕੇ ਕਲਗੀ ਕਦੇ ਸਿਰ ਤੇ ਲਾਉਣੀ ਆ ਸੋ ਜਦੋਂ ਕੋ ਬੰਦਾ ਆਪਣੇ ਆਪ ਨੂੰ ਜਿਹੜਾ ਵਾ ਲਾਰਜਸਟ ਐਂਡ ਲਾਈਫ ਸਮਝ ਲੈਂਦਾ ਫਿਰ ਲੋਕ ਉਹਨੂੰ ਦੱਸ ਦਿੰਦੇ ਆ ਕਿ ਸ਼ਕਤੀ ਜਿਹੜੀ ਤੁਹਾਡੇ ਚ ਨਹੀਂ ਗਈ ਉਹ ਲੋਕਾਂ ਦੇ ਵਿੱਚ